Hello guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ, ਇਸ ਵਕਤ ਖੜੇ ਬਰਨਾਲਾ ਮੰਡੀ। ਤਰੀਕ ਹੈਗੀ ਅੱਜ ਪੰਦਰਾਂ, ਦਿਨ ਹੈਗਾ ਅੱਜ ਸੋਮਵਾਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਜੀ ਹੋਲਸੇਲ ਦੇ ਰੇਟ ਜੀ। ਤੇ ਇੱਕ ਧੁੰਦ ਪੈਣੀ ਵੀ ਸ਼ੁਰੂ ਹੋ ਗਈ ਆ ਜੀ। ਜਿਹੜੇ ਮੰਡੀ ਦੇ ਵਿੱਚ ਸਬਜ਼ੀ ਲੈਣ ਆਉਂਦੇ ਆ ਵੀਰ ਭਰਾ ਕੋਈ ਵੀ ਆਉਂਦੇ ਆ ਤੇ ਧਿਆਨ ਨਾਲ ਆਇਆ ਕਰੋ ਜੀ। ਧੁੰਦ ਵੀ ਬਹੁਤ ਪੈਣੀ ਸ਼ੁਰੂ ਹੋ ਗਈ ਆ ਤੇ ਹੁਣ ਦੀਂਹਦਾ ਵੀ ਨਹੀਂ ਹੈਗਾ ਧੁੰਦ ਦੇ ਵਿੱਚ ਰਸਤੇ ਦੇ ਵਿੱਚ ਆਉਂਦੇ ਆਉਂਦੇ, ਤੇ ਥੋੜਾ ਜਿਹਾ ਧਿਆਨ ਨਾਲ ਆਇਆ ਕਰੋ ਜੀ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਹੋਲਸੇਲ ਦੇ ਰੇਟ ਰੇਟਾਂ ਦਾ ਜੀ, ਅੱਜ ਦਾ ਜੀ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਕਰਦੇ ਆਪਾਂ ਸਟਾਰਟ ਵੀਡੀਓ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਰੇਟ ਹੈਗਾ ਜਿਹੜਾ ਸਵੇਰ ਦਾ ਰੇਟ ਤੇ ਹੈਗਾ ਸੀਗਾ ਜੀ, ਉਹ ਤਾਂ ਹੈਗਾ ਜੀ ਪੰਤਾਲੀ ਰੁਪਏ ਕਿਲੋ ਦਾ ਭਾਅ ਜੀ, ਜਿਹੜਾ ਸਵੇਰੇ ਚਾਰ ਵਜੇ ਦਾ ਰੇਟ ਸੀਗਾ ਜੀ। ਜਿਹੜਾ ਹੁਣ ਸਮੇਂ ਦਾ ਸਾਢੇ ਪੰਜ ਵਜੇ ਦਾ ਰੇਟ ਹੈਗਾ ਜੀ, ਉਹ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਹੋ ਗਿਆ ਜੀ, ਤੇਜ਼ ਹੋ ਗਿਆ ਜੀ ਮਟਰਾਂ ਦਾ ਰੇਟ ਜੀ। ਤੇ ਬੰਦ ਗੱਟਿਆਂ ਦਾ ਭਾਅ ਜੀ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਕਿਲੋ ਤੱਕ ਦਾ ਭਾਅ ਜੀ ਹਰੀ ਮਟਰਾਂ ਦਾ ਜੀ। ਹਾਂਜੀ ਦੋਸਤੋ, ਪੈਨਸਲ ਮਟਰ ਦਾ ਭਾਅ ਜਿਹੜਾ ਉਹ ਤੇਜ਼ ਹੀ ਆ। ਪੈਨਸਲ ਮਟਰ ਦਾ ਰੇਟ ਹੈਗਾ ਜੀ ਸੱਤਰ ਰੁਪਏ ਕਿਲੋ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਹਰ ਹਰੇ ਮਟਰਾਂ ਦਾ ਜੀ ਪੈਨਸਲ ਦਾ। ਹਾਂਜੀ ਦੋਸਤੋ, ਜਿਹੜੀ ਗਾਜਰਾਂ ਬੰਦ ਲਿਫਾਫੇ ਦੇ ਵਿੱਚ ਵੀ ਆਉਣੀਆਂ ਸ਼ੁਰੂ ਹੋ ਰਹੀਆਂ ਨੇ ਤੇ ਇਹਨਾਂ ਦਾ ਰੇਟ ਹੈਗਾ ਜੀ ਬੰਦ ਲਿਫਾਫੇ ਦਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਬੰਦ ਲਿਫਾਫੇ ਦਾ। ਵੇਟ ਹੁੰਦਾ ਜੀ ਇਹਦੇ ਵਿੱਚ ਘੱਟੋ ਘੱਟ ਪੱਚੀ ਕਿਲੋ ਵੇਟ ਹੁੰਦਾ ਜੀ। ਤੇ ਆਪਾਂ ਬੰਦ ਗੱਟਿਆਂ ਦਾ ਵੀ ਰੇਟ ਦੱਸ ਦਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਬੰਦ ਗੱਟਿਆਂ ਦਾ। ਹਾਂਜੀ ਦੋਸਤੋ, ਫਰਾਂਸ ਫਲੀ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਫਰਾਂਸ ਫਲੀ ਦਾ ਜੀ, ਇਹ ਬੰਦ ਗੱਟੇ ਦਾ ਭਾਅ ਜੀ ਫਰਾਂਸ ਫਲੀ ਦਾ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਤੇਜ਼ ਹੋ ਚੁ- ਹੋ ਚੁੱਕਾ ਹੈ ਜੀ। ਲਾਲ ਟਮਾਟਰ ਦਾ ਭਾਅ ਹੈਗਾ ਜੀ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਤੱਕ ਦਾ ਭਾਅ ਜੀ ਲਾਲ ਟਮਾਟਰ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਲਾਲ ਟਮਾਟਰ ਹੈ ਜੀ ਇਹ। ਜੀ ਦੋਸਤੋ, ਸ਼ੱਕਰਕੰਦੀ ਦਾ ਰੇਟ ਹੈਗਾ ਜੀ ਇਹ ਬੰਦ ਗੱਟਿਆਂ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ। ਇਹ ਬੰਗਲੌਰ ਵਾਲੀ ਵੀ ਆਉਂਦੀ ਆ ਤੇ ਰਾਜਸਥਾਨ ਵਾਲੀ ਵੀ ਆਉਂਦੀ ਆ ਜੀ ਸ਼ੱਕਰਕੰਦੀ। ਹਾਂਜੀ ਦੋਸਤੋ, ਸੌਰੀ, ਗੁਜਰਾਤ ਵਾਲੀ ਵੀ ਆਉਂਦੀ ਆ ਜੀ ਸ਼ੱਕਰਕੰਦੀ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਜਿਹੜਾ ਰੇਟ ਆ ਉਹ ਘਟ ਚੁੱਕਿਆ ਜੀ। ਸ਼ਿਮਲਾ ਮਿਰਚ ਦਾ ਸ਼ਿਮਲਾ ਮਿਰਚ ਦਾ ਰੇਟ ਰਹੇਗਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਅਦਰਕ ਦਾ ਰੇਟ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਅਦਰਕ ਦਾ ਜੀ, ਇਹ ਬੰਦ ਗੱਟਿਆਂ ਦਾ ਭਾਅ ਜੀ ਅਦ- ਅਦਰਕ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਰੇਟ ਹੈਗਾ ਜੀ ਜਿਹੜਾ ਬੰਦ ਗੱਟਿਆਂ ਦਾ ਰੇਟ ਆਉਂਦਾ ਜੀ, ਉਹਦਾ ਰੇਟ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਇਹ ਵੀ ਦੋ ਤਰ੍ਹਾਂ ਦੀ ਮਿਰਚ ਆਉਂਦੀ ਹੈ ਜੀ, ਇੱਕ ਹੁੰਦੀ ਹੈ ਮੋਟੀ ਵਾਲੀ ਤੇ ਇੱਕ ਹੁੰਦੀ ਹੈ ਕਾਲੀ ਵਾਲੀ ਮਿਰਚ ਜੀ। ਹਾਂਜੀ ਦੋਸਤੋ, ਜਿਹੜਾ ਚਾਰੀ ਔਲਾ ਆਉਂਦਾ ਜੀ, ਮੋਟੇ ਵਾਲਾ ਔਲਾ ਆਉਂਦਾ ਜੀ ਲੋਕਲ, ਉਹਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਔਲਿਆਂ ਦਾ ਜੀ, ਇਹ ਬੰਦ ਲਿਫਾਫਿਆਂ ਦਾ ਭਾਅ ਜੀ ਔਲਿਆਂ ਦਾ। ਜਿਹੜਾ ਬਰੀਕ ਔਲਾ ਹੁੰਦਾ ਜੀ ਉਹਦਾ ਰੇਟ ਹੈਗਾ ਤੇਜ਼ ਥੋੜਾ ਜਿਹਾ, ਉਹਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਇਹ ਜਿਹੜਾ ਬਰੀਕ ਔਲਾ ਹੁੰਦਾ ਜੀ।
ਹਾਂਜੀ ਦੋਸਤੋ, ਜਿਹੜੀ ਪੋਪਲਾ ਮਿਰਚ ਹੈਗੀ ਉਹ ਚਾਰੀ, ਇਹਦਾ ਰੇਟ ਹੈਗਾ ਜੀ ਪੈਂਤੀ ਤੋਂ ਲੈ ਕੇ ਅਠੱਤੀ ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਪੋਪਲਾ ਦਾ ਜੀ। ਹਾਂਜੀ ਦੋਸਤੋ, ਜਿਹੜੀ ਇਹ ਲੰਮੇ ਵਾਲੀ ਚਾਰੀ ਚਾਰੀ ਮਿਰਚ ਆਉਂਦੀ ਆ, ਇਹਦਾ ਰੇਟ ਹੈਗਾ ਜੀ ਪੰਤਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਕੱਟੇ ਦਾ ਭਾਅ ਜੀ ਚਾਰੀ ਮਿਰਚ ਦਾ। ਹਾਂਜੀ ਦੋਸਤੋ, ਜਿਹੜੀ ਸੇਮ ਫਲੀ ਆ, ਇਹਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਸੇਮ ਫਲੀ ਦਾ ਜੀ। ਹਾਂਜੀ ਦੋਸਤੋ, ਪਰਵਰ ਦਾ ਰੇਟ ਹੈਗਾ ਜੀ, ਬੰਦ ਕੱਟੇ ਦਾ ਰੇਟ ਰਿਹਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਪਰਵਰ ਦਾ ਜੀ। ਤੇ ਜਿਹੜੇ ਗੱਟ ਵਾਲੀ ਆ ਜੀ, ਇਹਦਾ ਰੇਟ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਜੀ, ਇਹਦਾ ਵੀ ਭਾਅ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ। ਇਹ ਵੀ ਬੰਦ ਕੱਟਿਆਂ ਦੇ ਵਿੱਚ ਆਉਂਦੇ ਆ ਜੀ। ਹਾਂਜੀ ਦੋਸਤੋ, ਜਿਹੜਾ ਲੋਕਲ ਨਿੰਬੂ ਹੈ ਜੀ, ਉਹਦਾ ਰੇਟ ਹੈਗਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ, ਇਹ ਲੋਕਲ ਨਿੰਬੂ ਦਾ ਭਾਅ ਜੀ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਰੇਟ ਹੈਗਾ ਜੀ ਚਾਰ ਸੌ ਰੁਪਏ ਦਾ ਭਾਅ ਜੀ ਅਲਫਾਫੇ ਦਾ ਜੀ, ਬੰਦ ਦਾ ਜੀ ਚਾਈਨਾ ਖੀਰੇ ਦਾ ਜੀ। ਤੇ ਵੀਹ ਕਿਲੋ ਪੈਕਿੰਗ ਹੁੰਦੀ ਹੈ ਜੀ ਅਲਫਾਫੇ ਦੇ ਵਿੱਚ ਚਾਈਨਾ ਖੀਰੇ ਦੀ ਜੀ। ਹਾਂਜੀ ਦੋਸਤੋ, ਜਿਹੜਾ ਚੱਪਣ ਕੱਦੂ ਦਾ ਰੇਟ ਹੈਗਾ ਜੀ, ਬੰਦ ਲਿਫਾਫੇ ਦੇ ਵਿੱਚ ਆਉਂਦਾ ਪੈਕਿੰਗ ਹੋ ਕੇ, ਤੇ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਰਹੇਗਾ ਜੀ ਚੱਪਣ ਕੱਦੂ ਦਾ ਜੀ, ਬੰਦ ਲਿਫਾਫੇ ਦਾ ਭਾਅ ਜੀ ਚੱਪਣ ਕੱਦੂ। ਹਾਂਜੀ ਦੋਸਤੋ, ਜਿਹੜੀ ਲਾਲ ਪੀਲੀ ਮਿਰਚ ਆਉਂਦੀ ਹੈ ਜੀ, ਉਹਦਾ ਰੇਟ ਹੈਗਾ ਜੀ ਨੱਬੇ ਤੋਂ ਲੈ ਕੇ ਸੌ ਰੁਪਏ ਕਿਲੋ ਤੱਕ ਦਾ ਭਾਅ ਜੀ ਲਾਲ ਪੀਲੀ ਮਿਰਚ ਦਾ ਜੀ। ਇਹ ਬੰਦ ਡੱਬਿਆਂ ਦੇ ਵਿੱਚ ਆਉਂਦੀ ਹੈ ਜੀ ਇਹ। ਹਾਂਜੀ ਦੋਸਤੋ, ਜਿਹੜੀ ਮਸ- ਮਸ਼ਰੂਮ ਆਉਂਦੀ ਹੈ ਜੀ, ਇਹ ਬੰਦ ਲਿਫਾਫਿਆਂ ਦੇ ਵਿੱਚ ਵੀ ਆਉਂਦੀ ਹੈ ਪੈਕਿੰਗ ਹੋ ਕੇ, ਤੇ ਰੇਟ ਹੈਗਾ ਜੀ ਇਹਦਾ ਜੀ ਇੱਕ ਸੌ ਦਸ ਰੁਪਏ ਕਿਲੋ ਤੱਕ ਦਾ ਭਾਅ ਜੀ ਮਸ਼ਰੂਮ ਦਾ ਜੀ। ਜਿਹੜੀ ਡੱਬੀਆਂ ਦੇ ਵਿੱਚ ਬੰਦ ਪੈਕਿੰਗ ਆਉਂਦੀ ਹੈ ਜੀ, ਇਹਦਾ ਰੇਟ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ ਮਸ਼ਰੂਮ ਦਾ ਜੀ। ਹਾਂਜੀ ਦੋਸਤੋ, ਸਰੋਂ ਦੇ ਸਾਗ ਦਾ ਰੇਟ ਹੈਗਾ ਜੀ, ਗੰਦਲ ਵਾਲੇ ਸਾਗ ਦਾ ਰਿਹਾ ਜੀ ਭਾਅ ਜੀ ਅੱਜ ਦਾ ਜੀ, ਬਾਰਾਂ ਗੁੱਟੀਆਂ ਦਾ ਰੇਟ ਹੈਗਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ। ਤੇ ਮੇਥੀ ਦਾ ਰੇਟ ਹੈਗਾ ਜੀ ਸੌ ਰੁਪਏ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਜਿਹੜਾ ਧਨੀਆ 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 ਦਾ ਫਰਕ ਹੁੰਦਾ ਜੀ, ਤੇ ਜਿਹੜਾ ਬਰੀਕ ਪੱਤੇ ਵਾਲਾ ਧਨੀਆ ਉਹ ਹੈਗਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਜਿਹੜਾ ਮੋਟਾ ਪੱਤੇ ਵਾਲਾ ਧਨੀਆ ਹੁੰਦਾ ਜੀ, ਉਹਦਾ ਰੇਟ ਹੈਗਾ ਥੋੜਾ ਜਿਹਾ ਤੇਜ਼, ਇਹਦਾ ਰੇਟ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਰੇਟ ਹੈਗਾ ਜੀ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਜਿਹੜਾ ਵਧੀਆ ਕੁਆਲਿਟੀ ਦਾ ਪਾਲਕ ਆ ਜੀ, ਉਹਦਾ ਰੇਟ ਹੈਗਾ ਜੀ ਸੌ ਰੁਪਏ ਕਿਲੋ ਦਰਜਨ ਦਾ ਭਾਅ ਜੀ ਪਾਲਕ ਦਾ। ਹਾਂਜੀ ਦੋਸਤੋ, ਸੌਂਗਰਿਆਂ ਦਾ ਰੇਟ ਹੈਗਾ ਜੀ, ਦਰਜਨ ਦਾ ਰੇਟ ਰਿਹਾ ਜੀ ਸੌਂਗਰਿਆਂ ਦਾ ਜੀ ਡੇਢ ਸੌ ਰੁਪਏ ਦਰਜਨ ਦਾ ਭਾਅ ਜੀ ਸੌਂਗਰਿਆਂ ਦਾ ਜੀ। ਇੱਕ ਸੌ ਵੀਹ ਤੋਂ ਲੈ ਕੇ ਡੇਢ ਸੌ ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਸੌਂਗਰਿਆਂ ਦਾ। ਹਾਂਜੀ ਦੋਸਤੋ, ਜਿਹੜੀ ਬਰੋਗਲੀ ਆ, ਬਰੋਗਲੀ ਲੋਕਲ ਬਰੋਗਲੀ ਦਾ ਰੇਟ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ। ਇਹ ਬੰਦ ਕਰੇਟਾਂ ਦੇ ਵਿੱਚ ਆਉਂਦੀ ਹੈ ਤੇ ਬੰਦ ਲਿਫਾਫੇ ਵੀ ਮਿਲ ਜਾਣਗੇ ਜੇ ਕਿਸੇ ਨੂੰ ਲੈਣੇ ਜੀ। ਬਰੋਗਲੀ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬਰੋਗਲੀ ਦਾ। ਹਾਂਜੀ ਦੋਸਤੋ, ਜਿਹੜਾ ਹਰਾ ਪਿਆਜ਼ ਆਉਂਦਾ ਜੀ, ਇਹਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਹਰੇ ਪਿਆਜ਼ ਦਾ ਜੀ। ਤੇ ਇਹ ਪੰਡ ਜੀ ਲੈਣੀ ਪੈਂਦੀ ਹੈ, ਕਿਸੇ ਨੇ ਵੀ ਲੈਣੀ ਹੈ ਜੀ, ਘੱਟੋ ਘੱਟ ਤਿੰਨ ਕਿਲੋ ਜਾਂ ਚਾਰ ਕਿਲੋ ਪੰਜ ਕਿਲੋ ਤੱਕ weight ਹੁੰਦਾ ਜੀ ਇਹਦਾ। ਤੇ ਰੇਟ ਹੈਗਾ ਜੀ ਇਹਦਾ ਪੱਚੀ ਤੋਂ ਤੀਹ ਰੁਪਏ ਕਿਲੋ ਤੱਕ ਦਾ ਭਾਅ ਜੀ ਹਰੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰਾਂ ਦਾ ਜੀ। ਇਹ ਇਹ ਵੀ ਪੰਡ ਜੀ ਲੈਣੀ ਪੈਂਦੀ ਹੈ ਜੀ, ਘੱਟੋ ਘੱਟ ਤਿੰਨ ਕਿਲੋ ਜਾਂ ਚਾਰ ਕਿਲੋ ਪੰਜ ਕਿਲੋ ਤੱਕ ਹੁੰਦਾ ਜੀ weight ਇਹਦਾ।
ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ ਵੀ ਕੀ ਭਾਅ ਰਿਹਾ ਜੀ ਗੋਭੀ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਗੋਭੀ ਦਾ ਰੇਟ ਘਟ ਚੁੱਕਿਆ ਜੀ, ਬਾਈ ਹੈਰੀ ਕੋਲੋਂ ਮਿਲ ਜੂ ਗੋਭੀ ਜੇ ਕਿਸੇ ਨੇ ਵੀ ਲੈਣੀ ਹੈ ਜੀ। ਬੰਦ ਲਿਫਾਫੇ ਮਿਲ ਜਾਣਗੇ ਗੋਭੀ ਦੇ ਜੀ। ਤੇ ਗੋਭੀ ਦਾ ਰੇਟ ਰਹਿ ਗਿਆ ਜੀ ਸੱਤ ਤੋਂ ਲੈ ਕੇ ਦਸ ਦਸ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਫੁੱਲ ਗੋਭੀ ਦਾ ਭਾਅ ਜੀ, ਬੰਦ ਬੰਦ ਲਿਫਾਫੇ ਲੈਣੇ ਪੈਣਗੇ, ਬਾਈ ਹੈਰੀ ਕੋਲੋਂ ਮਿਲ ਜਾਣਗੇ ਜੀ। ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਰਹੇਗਾ ਜੀ ਗੋਭੀ ਦਾ ਜੀ। ਤੇ ਜਿਹੜੀ ਪੱਤ ਗੋਭੀ ਦਾ ਰੇਟ ਆ ਜੀ, ਇਹਦਾ ਵੀ ਇਹੀ ਰੇਟ ਆ ਜੀ, ਸੱਤ ਤੋਂ ਲੈ ਕੇ ਦਸ ਰੁਪਏ ਤੱਕ ਦਾ ਭਾਅ ਰਹੇਗਾ ਜੀ ਪੱਤ ਗੋਭੀ ਦਾ ਜੀ। ਇਹ ਵੀ ਬੰਦ ਲਿਫਾਫੇ ਲੈਣੇ ਪੈਂਦੇ ਆ ਜੀ, ਘੱਟੋ ਘੱਟ ਦਸ ਕਿਲੋ ਜਾਂ ਪੰਦਰਾਂ ਕਿਲੋ ਲੈਣੀ ਪੈਣੀ ਹੈ ਜੀ ਪੱਤ ਗੋਭੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂ, ਪੂਰੀ ਵਧੀਆ ਫਰੈਸ਼ ਤਾਜ਼ੀ ਗੋਭੀ ਆਉਂਦੀ ਆ ਬਾਈ ਕੋਲੇ। ਤੋਂ ਜਿਹੜਾ ਪੇਠੇ ਦਾ ਰੇਟ ਹੈਗਾ ਜੀ, ਇਹ ਵੀ ਬੰਦ ਲਿਫਾਫਿਆਂ ਦੇ ਵਿੱਚ ਪੈਕਿੰਗ ਹੋ ਕੇ ਆਉਂਦੀ ਹੈ। ਤੇ ਇਹਦਾ ਰੇਟ ਹੈਗਾ ਜੀ ਪੇਠੇ ਦਾ ਜੀ, ਗੋਲ ਪੇਠੇ ਦਾ ਪੰਦਰਾਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ, ਇਹ ਬੰਦ ਲਿਫਾਫੇ ਦਾ ਭਾਅ ਜੀ ਪੇਠੇ ਦਾ। ਹਾਂਜੀ ਦੋਸਤੋ, ਇੱਕ ਹੋਰ ਵੀ ਦੱਸ ਦੇਣਾ, ਜਿਹੜੀ ਬੰਦ ਗੱਟਾਂ ਦੇ ਵਿੱਚ ਗਾਜਰ ਆਉਂਦੀ ਆ, ਜਿਹੜੀ ਮਥਾਣੀਆਂ ਦੀ, ਉਹਦਾ ਰੇਟ ਹੈਗਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਗਾਜਰ ਦਾ ਜੀ। ਇਹ ਬੰਦ ਗੱਟਾ ਲੈਣਾ ਪੈਂਦਾ ਜੀ, ਘੱਟੋ ਘੱਟ ਚਾਲੀ ਕਿਲੋ ਜਾਂ ਸੰਤਾਲੀ ਕਿਲੋ ਦਾ ਗੱਟਾ ਹੁੰਦਾ ਜੀ, ਤੇ ਇਕੱਠੀ ਲੈਣੀ ਪੈਣੀ ਆ ਗਾਜਰ ਜੀ ਇਹ। ਤੇ ਜਿਹੜੀ ਹੋਰ ਆ ਜੀ, ਉਹ ਦਸ ਰੁਪਏ ਕਿਲੋ ਵੀ ਮਿਲ ਜੂ ਜੀ ਗਾਜਰ, ਤੇ ਬੰਦ ਗੱਟੇ ਲੈਣੇ ਪੈਂਦੇ ਜੀ ਗਾਜਰਾਂ ਦੇ ਜੀ। ਹੋਰ ਬਾਪੂ ਕੀ ਹਾਲ ਨੇ?
ਠੀਕ ਹੈ ਜੀ, ਠੀਕ ਆ।
ਟਾਈਮ ਤੇ ਇਹਦਾ ਬੈਂਗਣੀ ਦਾ ਕੀ ਭਾਅ ਹੈਗਾ ਜੀ?
ਹਾਂਜੀ ਹਾਂ। ਨਹੀਂ, ਉਹੀ ਚੱਲ ਰਿਹਾ ਸੌ ਰੁਪਏ।
ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਸੌ ਰੁਪਏ ਪੰਸੇਰੀ ਦਾ ਭਾਅ ਜੀ ਬੈਂਗਣੀ ਦਾ ਜੀ। ਜਿਹੜੀ ਛੋਟੀ ਗੋਲ ਦਾ ਵੀ ਡੇਢ ਸੌ ਰੁਪਏ ਦਾ ਭਾਅ ਜੀ। ਭਰਥ ਵਾਲੀ ਬੈਂਗਣੀ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਰਹੇਗਾ ਜੀ। ਤੇ ਇਹ ਵੀ ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਹੋਰ ਬਾਈ ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਆ, ਠੰਡ ਧੁੰਦ ਪੈਣ ਲੱਗੀ ਹੁਣ ਤਾਂ ਹੈਂ?
ਸਾਗ ਵਾਲੇ, ਗੋਭੀ ਵਾਲੇ।
ਹਾਂਜੀ ਦੋਸਤੋ, ਸਾਗ ਮੁਲਾ ਦਾ ਰੇਟ ਹੈਗਾ ਜੀ, ਬੰਦ ਰੇਟਾਂ ਦਾ ਭਾਅ ਰਿਹਾ ਜੀ ਸਾਗ ਮੁਲਾ ਦਾ ਜੀ, ਦਸ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਦਾ ਭਾਅ ਜੀ ਸਾਗ ਮੁਲਾ ਦਾ ਜੀ। ਲਓ ਜੀ, ਧੁੰਦ ਪੈਣੀ ਸ਼ੁਰੂ ਹੋ ਗਈ ਆ। ਤੇ ਹਾਂਜੀ ਦੋਸਤੋ, ਮੂਲੀ ਆ ਜਿਹੜੀ ਉਹ ਪੰਡਾਂ ਜੀਆਂ ਵੀ ਬੰਨ ਕੇ ਆਉਂਦੀਆਂ ਨੇ, ਤੇ ਰੇਟ ਹੈਗਾ ਜੀ ਇਹਦਾ ਸੱਤ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਜੇ ਕਿਸੇ ਨੂੰ ਵੀ ਹੋਲਸੇਲ ਦੇ ਰੇਟ ਚਾਹੀਦੇ ਜੀ, ਬੰਦ ਰੇਟ ਚਾਹੀਦੇ ਜੀ, ਤਾਂ ਪੰਜ ਨੰਬਰ ਦੁਕਾਨ ਤੇ ਮਿਲ ਜਾਣਗੇ ਜੀ। ਠੀਕ ਹੈ ਜੀ। ਸੇਬ ਹੈਗਾ ਜੀ, ਬੰਦ ਪੇਟੀਆਂ ਦੇ ਵਿੱਚ ਆ ਰਿਹਾ ਜੀ ਸੇਬ, ਤੇ ਸੇਬ ਦਾ ਰੇਟ ਹੈਗਾ ਜੀ ਸੱਤ ਸੌ ਤੋਂ ਲੈ ਕੇ ਸਾਢੇ ਨੌ ਸੌ ਰੁਪਏ ਤੱਕ ਪੇਟੀ ਮਿਲ ਜੂ ਜੀ ਬੰਦ ਪੇਟੀ ਜੀ। ਕਿਸੇ ਨੇ ਵੀ ਲੈਣੀ ਹੈ ਜੀ, ਘੱਟੋ ਘੱਟ weight ਹੁੰਦਾ ਜੀ ਇਹਦੇ ਵਿੱਚ ਬਾਰਾਂ ਤੋਂ ਲੈ ਕੇ ਤੇਰਾਂ ਕਿਲੋ ਤੱਕ ਦਾ weight ਹੁੰਦਾ ਜੀ, ਚੌਦਾਂ ਪੰਦਰਾਂ ਕਿਲੋ ਵੀ ਨਿਕਲਿਆ ਹੁੰਦਾ ਜੀ ਬੰਦ ਪੇਟੀਆਂ ਦੇ ਵਿੱਚ। ਤੇ ਪਪੀਤੇ ਬਾਰੇ ਗੱਲ ਕਰ- ਬਾਤ ਕਰੀਏ ਤਾਂ ਪਪੀਤੇ ਦਾ ਰੇਟ ਹੈਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ। ਇਹ ਬੰਦ ਗ੍ਰੇਟ ਗ੍ਰੇਟਾਂ ਦਾ ਭਾਅ ਜੀ ਪਪੀਤੇ ਦਾ। ਹਾਂਜੀ ਦੋਸਤੋ, ਜਿਹੜਾ ਕੇਨੂ ਆ, ਕੇਨੂ ਦਾ ਰੇਟ ਹੈਗਾ ਜੀ, ਇਹ ਬੰਦ ਗ੍ਰੇਟਾਂ ਦੇ ਵਿੱਚ ਕੇਨੂ ਆ ਰਿਹਾ ਜੀ। ਇਹ ਵੀ ਪੰਜ ਨੰਬਰ ਦੁਕਾਨ ਤੇ ਮਿਲ ਜਾਣਗੇ ਕੇਨੂ, ਤੇ ਰੇਟ ਹੈਗਾ ਜੀ ਇਹਦਾ ਬੰਦ ਗ੍ਰੇਟਾਂ ਦਾ ਭਾਅ ਰਿਹਾ ਜੀ ਪੱਚੀ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ।
ਹਾਂਜੀ ਦੋਸਤੋ, ਅਮਰੂਦ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈ ਜੀ ਅਮਰੂਦ ਦਾ ਜੀ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਤੁਹਾਨੂੰ ਵਧੀਆ ਅਨਾਰ ਵੀ ਮਿਲ ਜੂ। ਜੇ ਕਿਸੇ ਨੂੰ ਬੰਦ ਡੱਬੇ ਚਾਹੀਦੇ ਆ ਜੀ, ਇਹ ਵੀ ਪੰਜ ਨੰਬਰ ਦੁਕਾਨ ਤੇ ਮਿਲ ਜਾਣਗੇ ਅਨਾਰ ਜੀ। ਪੂਰੇ ਵਧੀਆ ਟੌਪ ਦੇ ਅਨਾਰ ਨੇ ਤੇ ਰੇਟ ਹੈਗਾ ਜੀ ਪੰਜ ਸੌ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਦਾ ਭਾਅ ਜੀ ਡੱਬੇ ਦਾ ਜੀ, ਬੰਦ ਦਾ ਜੀ। ਤੇ weight ਹੈਗਾ ਜੀ ਇਹਦੇ ਵਿੱਚ ਦਸ ਕਿਲੋ weight ਹੁੰਦਾ ਜੀ ਅਨਾਰਾਂ ਦਾ ਜੀ। ਹਾਂਜੀ ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਜੀ ਬਾਬੂ ਜੀ ਨਾਲ ਵੀ ਅੱਜ ਦਾ ਆਲੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਪਿਆਜ਼ ਬਾਰੇ ਵੀ ਦੱਸਾਂਗੇ ਵੀ ਪਿਆਜ਼ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बढ़िया।
ਤੇ ਨਵੇਂ ਆਲੂ ਦਾ ਕੀ ਭਾਅ ਰਹੇਗਾ ਜੀ ਅੱਜ ਦਾ ਜੀ ਆਪਣੇ ਬੰਦ ਗੱਟੇ ਦਾ ਜੀ?
ਨਵਾਂ ਆਲੂ ਸਾਢੇ ਤਿੰਨ ਸੌ ਰੁਪਏ ਵਿਕਿਆ, ਪੰਜਾਹ ਕਿਲੋ ਭਰਤੀ।
ਹਾਂਜੀ ਦੋਸਤੋ, ਪੰਜਾਹ ਕਿਲੋ ਭਰਤੀ ਹੈ ਜੀ ਤੇ ਰੇਟ ਰਹੇਗਾ ਜੀ ਇਹਦਾ ਸਾਢੇ ਤਿੰਨ ਸੌ ਰੁਪਏ ਦਾ ਭਾਅ ਰਹੇਗਾ ਜੀ ਨਵੇਂ ਆਲੂ ਦਾ ਜੀ।
ਸਾਢੇ ਤਿੰਨ ਸੌ ਰੁਪਏ।
ਪੂਰਾ ਵਧੀਆ ਟੌਪ ਆਲੂ ਹੈ ਜੀ। ਤੇ ਬਾਬੂ ਜੀ ਕੋਲੇ ਡੇਲੀ ਗੱਡੀ ਆਉਂਦੀ ਹੈ ਜੀ, ਭਰ ਕੇ ਬੰਦ ਗੱਡੀ ਆਉਂਦੀ ਹੈ ਜੀ।
ਹਾਂ ਹਾਂ ਹਾਂ, ਲਿਆਓ ਪੰਦਰਾਂ ਪੰਦਰਾਂ ਸੌ ਰੁਪਏ ਦਾ।
ਤੇ ਅੰਮ੍ਰਿਤਸਰ ਵਾਲਾ ਆਲੂ ਹੈ ਜੀ, ਪੂਰਾ ਵਧੀਆ ਟੌਪ ਦਾ ਆਲੂ ਹੈ ਜੀ। ਰੇਟ ਰਹੇਗਾ ਜੀ ਇਹਦਾ ਸਾਢੇ ਤਿੰਨ ਸੌ ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ ਨਵੇਂ ਦਾ। ਹਾਂਜੀ ਦੋਸਤੋ, ਪਿਆਜ਼ ਆ ਜਿਹੜਾ ਨਾ ਜੀ ਉਹ ਵੱਧਦਾ ਨਜ਼ਰ ਆ ਰਿਹਾ ਜੀ ਪਿਆਜ਼ ਦਾ ਰੇਟ ਜੀ। ਤੇ ਰੇਟ ਤੁਹਾਨੂੰ ਆਪਾਂ ਦੱਸ ਵੀ ਦਿੰਦੇ ਹਾਂ ਵੀ ਰੇਟ ਕੀ ਭਾਅ ਚੱਲ ਰਹੇ ਨੇ ਪਿਆਜ਼ ਦੇ ਜੀ ਬੰਦ ਗੱਟਿਆਂ ਦੇ। ਤੇ ਰੇਟ ਹੈਗਾ ਜੀ ਪਿਆਜ਼ ਦਾ ਜਿਹੜਾ ਜੀ ਥੋੜਾ ਜਿਹਾ ਬਰੀਕ ਹੁੰਦਾ ਜੀ ਪਿਆਜ਼, ਇਹਦਾ ਹੈਗਾ ਜੀ ਦਸ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟਾ ਮਿਲ ਜੂਗਾ ਜੀ ਤੇ ਪੰਜਾਹ ਕਿਲੋ weight ਹੁੰਦਾ ਜੀ ਇਹਦੇ ਵਿੱਚ ਗੱਟੇ ਦੇ ਵਿੱਚ। ਤੇ ਆਪਾਂ ਹੋਰ ਵੀ ਕੁਆਲਿਟੀ ਦਿਖਾ ਦਿੰਦੇ ਹਾਂ ਜੀ ਪਿਆਜ਼ ਦੀ। ਪੱਚੀ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਵੀਹ ਰੁਪਏ ਕਿਲੋ ਵਾਲਾ ਵੀ ਪਿਆਜ਼ ਮਿਲ ਜੂ ਬੰਦ ਗੱਟਾ ਜੀ। ਤੇ ਆਪਾਂ ਹੋਰ ਹੋਰ ਵੀ ਕੁਆਲਿਟੀ ਦਿਖਾ ਦਿੰਦੇ ਹਾਂ ਜੀ। ਜਿਹੜਾ ਗੱਡੀ ਵਾਲਾ ਪਿਆਜ਼ ਆ ਜੀ, ਇਹਦਾ ਰੇਟ ਰਹੇਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਬੰਦ ਗੱਟੇ ਦਾ ਜੀ। ਤੇ ਮੋਟਾ ਪਿਆਜ਼ ਆ ਜੀ, ਇਹ ਵੀ ਬਾਬੂ ਜੀ ਬੁੱਧ ਰਾਮ ਦੀ ਦੁਕਾਨ ਤੇ ਮਿਲ ਜੂਗਾ ਜੀ। ਤੇ ਰੇਟ ਰਹੇਗਾ ਜੀ ਪੱਚੀ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਪੂਰੀ ਵਧੀਆ ਕੁਆਲਿਟੀ ਹੈ ਜੀ ਪਿਆਜ਼ ਦੀ। ਹਾਂਜੀ ਦੋਸਤੋ, ਲਸਣ ਦੀ ਗੱਲ ਕਰੀਏ ਤਾਂ ਲਸਣ ਦਾ ਰੇਟ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ ਜੀ। ਦੋਸਤੋ, ਬਾਈ ਹੋਰੀ ਜੋਗੇ ਰੱਲੇ ਤੇ ਆਉਂਦੇ ਆ, ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਧੁੰਦ ਕਿੰਨੀ ਕੁ ਪੈ ਰਹੀ ਹੈ ਬਾਹਰੇ, ਬਾਈ ਹੋਰੀ ਕਿਵੇਂ ਪਹੁੰਚੇ ਉਰੇ ਮੰਡੀ ਦੇ ਵਿੱਚ।
ਭਰਾਵਾ ਧੁੰਦ।
ਹੋਰ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ?
ਹਾਂ ਬਾਈ, ਠੀਕ ਆ, ਬਹੁਤ ਵਧੀਆ।
ਕਿਵੇਂ ਆ ਧੁੰਦ ਦਾ ਮਾਹੌਲ ਹੁਣ ਅੱਜ ਪਹਿਲਾ ਦਿਨ ਹੀ ਧੁੰਦ ਦਾ?
ਧੁੰਦ ਦਾ ਬਹੁਤ ਭਰਾਵਾ ਬੁਰਾ ਹਾਲ ਆ, ਧੁੰਦ ਬਹੁਤ ਜ਼ਿਆਦਾ ਆਈ।
ਅੱਛਾ,
ਮਸਾਂ ਪਹੁੰਚੇ ਇੱਥੇ ਭਰਾ ਬਰਨਾਲੇ, ਬੜੀ ਜ਼ਿਆਦਾ ਧੁੰਦ ਹੈਗੀ।
ਚਲੋ ਆਪਣੇ ਭਰਾਵਾਂ ਨੂੰ ਵੀ ਮੈਸੇਜ ਲਾਓ ਵੀ ਜਿਹੜੇ ਗੱਡੀ ਤੇ ਆਉਂਦੇ ਆ, ਸਬਜ਼ੀ ਲੈਣ ਆਉਂਦੇ ਆ।
ਹਾਂ ਬਈ, ਧਿਆਨ ਨਾਲ ਚਲਾਇਆ ਕਰੋ ਭਰਾਵੋ ਧੁੰਦ ਦੇ ਵਿੱਚ।
ਹਾਂਜੀ
ਇਹਦੇ ਗੱਡੀ ਖੜਾਉਣੀ ਆ ਤਾਂ ਲਾਈਟਾਂ ਲੂਟਾਂ ਲਾ ਕੇ ਖੜਾਇਆ ਕਰੋ, ਪਾਰਕ ਪੂਰਕ ਇੰਡੀਕੇਟਰ ਛੱਡ ਕੇ ਖੜਾਇਆ ਕਰੋ, ਠੀਕ ਹੈ ਨਾ?
ਹਾਂਜੀ ਹਾਂਜੀ।
ਐਵੇਂ ਨਾ ਖੜਾਇਆ ਕਰੋ ਨਹੀਂ।
ਧੁੰਦ ਦੇ ਵਿੱਚ ਦੀਂਦਾ ਵੀ ਨਹੀਂ ਹੈਗਾ, ਫੁੱਟ ਫੁੱਟ ਦੀ ਜਗ੍ਹਾ ਤੇ ਦੀਂਦਾ ਨਹੀਂ ਹੈਗਾ ਵੀ ਧੁੰਦ ਬਹੁਤ ਜ਼ਿਆਦਾ ਪੈਣੀ ਸ਼ੁਰੂ ਹੋ ਰਹੀ ਆ।
ਹਾਂ, ਬਹੁਤ ਜ਼ਿਆਦਾ ਔਖਾ ਭਰਾਵੋ ਧੁੰਦ ਦੇ ਵਿੱਚ। ਇਹ ਨਾ ਕੰਮ ਕਰਿਆ ਕਰੋ ਵੀ ਲਾਈਟਾਂ ਤੋਂ ਬਿਨਾਂ ਗੱਡੀ ਖੜਾਤੀ, ਇਹ ਕੰਮ ਬਿਲਕੁਲ ਨਾ ਕਰਿਆ ਕਰੋ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ।
ਪਾਰਕ ਲਾਈਟਾਂ ਛੱਡ ਕੇ ਖੜਾਇਆ ਕਰੋ।